ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਬਈ ਤਾਜ਼ੀਆਂ ਸੂਈਆਂ ਵੀ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਹੋ ਠੀਕ ਹੋ? ਵਧੀਆ ਬਾਈ।
ਵਧੀਆ ਬਈ।
ਨਾਮ ਤੇ ਐਡਰੈਸ ਬੋਲ।
ਨਾਮ ਵੀਰੇ ਸਾਗਰ ਆ, ਪਿੰਡ ਭਾਈ ਰੂਪਾ, ਤਹਿਸੀਲ ਫੂਲ, ਜ਼ਿਲ੍ਹਾ ਬਠਿੰਡਾ ਬਈ ਆਪਣਾ।
ਜ਼ਿਲ੍ਹਾ ਬਾਈ? ਅਹ ਨੇੜੇ ਪਿੰਡ ਬਾਈ?
ਨੇੜੇ ਰਾਮਪੁਰਾ ਫੂਲ ਸ਼ਹਿਰ ਹੈ ਨਾ, ਸਲਾਪੁਰਾ ਵਿਚਕਾਲੇ ਪਿੰਡ ਆ ਆਪਣਾ।
ਮੋਬਾਈਲ ਨੰਬਰ ਬੋਲ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬੋਲੇ ਬਈ।
ਠੀਕ ਆ ਬਾਈ। ਬਾਈ ਜਿਹੜੀ ਪਹਿਲੇ ਨੰਬਰ ਦੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਬਈ ਇਹ ਪਲੂ ਦੂਜਾ ਸੂਆ ਸੂਈ ਆ ਬੱਚੀ, ਜਰਸੀ ਆ, ਬਲੈਕ ਕਲਰ ਦੀ, ਪੂਰੀ ਕੱਦ ਕਾਠ ਵਾਲੀ।
ਓਕੇ।
ਕੱਲ ਵਾਲੀ ਰਾਤ ਦੀ ਸੂਈ ਆ, ਬੱਚੇ ਦੇ ਨਾਲ ਨਾੜੋ ਨੂੜੋ ਆਉਣੀ ਆ।
ਹੂੰ ਬੱਚਾ ਬੱਚਾ ਦਿੱਤਾ?
ਆਪਣੇ ਸੂਆ ਬੱਚਾ ਜਿਹੜਾ ਆਪਣੇ ਸੂਆ ਇਹ ਠੰਡੀ ਸੀਲ ਆ।
ਬੱਚਾ ਦਿੱਤਾ। ਓਕੇ। ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ ਬਹੁਤ ਆ ਨਾ।
ਥਣ ਲੇਵਾ ਡਾਕਟਰ ਆ ਬਹੁਤ ਜ਼ਿਆਦਾ ਬੱਚੀ ਦਾ। ਨਾੜਾ ਨੂੜਾ ਥਾਣ ਥੂਣ ਬਹੁਤ ਚੰਗਾ, ਦੁੱਧ ਵਾਲਾ ਪੀਸ ਆ ਬਾਈ ਯਾਰ ਵਾਲਾ ਕਹਿਣ ਹੁਣ ਨਾੜਾ ਨੂੜਾ ਦੇ ਕੇ ਯਾਰ।
ਹੂੰ ਲੇਵਾ ਦੇਖ ਲੈ, ਪੰਡ ਵਾਲਾ ਲੇਵਾ ਕਿ ਨਹੀਂ, ਕੱਲੀ ਕੱਲੀ ਨਾੜ ਲੈ, ਚਾਰੇ ਥਣ ਇੱਕੋ ਜਿਹੇ, ਪੂਰੇ ਗੈਪ ਤੇ ਕੱਲਾ ਕੱਲਾ ਥਣ।
ਥਾਣ ਲੇਵਾ ਤਾਂ ਬਹੁਤ ਜ਼ਿਆਦਾ, ਹੱਥ ਨੂੰ ਵਿੱਚ ਨੇ ਫਸ ਜਾਣਾ।
ਚਵਾਈ ਕਿਵੇਂ ਆ ਭਰਾ?
ਚਵਾਈ ਤਾਂ ਬਾਈ ਬਾਹਲੀ ਚੰਗੀ ਆ, ਠੰਡੀ ਸੀਲ ਲੈ।
ਲੈ ਬਾਈ ਕਿਆ ਬਾਤ ਆ, ਲੇਵਾ ਦੇ।
ਆਹ ਬਲ ਬੁਲ ਹੱਥ ਨੂੰ ਸਾਰੇ ਕੱਢ ਜਾਣੇ ਬੱਚੀ ਨੇ, ਉਹ ਨਹੀਂ ਗੱਲ।
ਹੂੰ ਪੰਡ ਵਾਲਾ ਲੇਵਾ ਬਾਈ, ਕੱਦ ਚੰਗਾ, ਬਰੀਡ ਚੰਗੀ ਆ।
ਪਲੂਨ ਦਾ ਇਹਦਾ ਡਾਕਟਰ ਮਾਲਕ ਨੇ ਦੱਸਣਾ ਵੀਹ ਕਿਲੋ ਦਾ ਦਿੱਤਾ ਵਾ ਯਾਰ, ਤੇ ਅੱਜ ਆਪਣੇ ਕੋਲ ਸੂਆ ਸੀ, ਮਾਲਕ ਹੁਣ ਚੌਦਾਂ ਕਿਲੋ ਬੋਲੀ ਦੱਸਦੇ ਕੱਲ ਦੀ ਸੂਈ ਕੋਲੇ, ਤੇ ਵੀ ਵੀਹ ਕਿਲੋ ਦੁੱਧ ਦੇ ਦੂ ਬੱਚੀ।
ਠੀਕ ਆ, ਠੀਕ ਹੈ ਜੀ। ਹੂੰ
ਆਪਾਂ ਵੀਹ ਕਹਿ ਕੇ ਦੇਣਾ, ਛੇਕ ਦੇ ਦੰਦ ਇਹ ਚੱਕਦੀ ਆ, ਸਿੱਟ ਕੇ ਤੇ ਕੱਢਣੀ ਲੱਗੀ ਆ, ਉਹ ਅਗਲਾ ਆਪਦਾ ਮੂੰਹ ਪੱਟ ਕੇ ਲੈ ਜੇ।
ਠੀਕ ਆ। ਹੂੰ ਠੀਕ ਹੈ ਜੀ, ਸਹੀ ਆ ਬਾਈ।
ਠੀਕ ਹੈ, ਜਿਹੜੀ ਗੱਲ ਹੈਗੀ ਆ ਦੰਦਾਂ 'ਚ ਹੈਗੀ ਆ ਜਿਹੜੀ ਚੀਜ਼ ਆ, ਮੂੰਹ ਮਾ ਦੇਖ ਕਿੰਨਾ ਸੋਹਣਾ ਬੱਚੀ ਦਾ।
ਹੂੰ ਓਕੇ। ਫੇਸ ਬੜਾ ਪਿਆਰਾ, ਬਰੀਡ ਇੱਕ ਨੰਬਰ ਆ।
ਇੱਕ ਤਾਂ ਕਹਿੰਦਾ ਕ੍ਰੋਸ ਬਰੀਡ ਵਾਲਾ, ਬਰੀਡ ਵਾਲੀ ਬੱਚੀ ਆ, ਉਹ ਐ ਨਹੀਂ ਕ੍ਰੋਸ ਕਰੋਸ ਨਹੀਂ।
ਹੂੰ ਸਹੀ ਗੱਲ ਆ ਬਾਈ। ਜਿਵੇਂ ਗਰਮੀ ਦਾ ਮੌਸਮ ਆਉਂਦਾ ਫੁੱਲ ਕਾਮਯਾਬ ਰੂ, ਗਰਮੀ ਘੱਟ ਮੰਨੂ, ਫੈਂਟ ਚੰਗੀ ਆਊ, ਮੱਝ ਨਾਲ ਦਾ ਦੁੱਧ ਦੇਣਾ ਕਿ ਨਹੀਂ ਭਰਾ?
ਮੱਝ ਨਾਲ ਦਾ ਵੀ ਤੇ ਮਾਰਕੀਟ ਵੀ ਫੁੱਲ ਆ ਬਈ ਜਰਸੀ ਦੀ, ਐ ਨਹੀਂ ਲੱਗਦਾ ਵੀ ਕ੍ਰੋਸ ਆ ਕੇ ਪੂਰਾ ਟੋਆਟਾ ਬੋਦੀ ਬਾਦੀ ਲੈ ਮੂੰਹ ਮਾ ਦੇ ਕੱਦ ਵਾਲੀ ਆ, ਚੌਂਕ ਵਾਲੀ, ਠੰਡੀ ਸੀ ਦਾ, ਦੋਨੇ ਪਾਸੇ ਚਵਾਈ ਕਰਾ ਲੈਂਦੀ ਬਿਠਾ ਕੇ ਬਈ।
ਮਾਰਕੀਟ ਵੀ ਫੁੱਲ ਆ। ਸਹੀ ਗੱਲ ਆ ਬਾਈ, ਸਹੀ ਗੱਲ ਆ। ਕਿਆ ਹੂੰ ਲੈ ਬਾਈ, ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ, ਸੂਈ ਸਵਾਈ, ਬੱਚਾ ਮਗਰ ਬੱਚਾ ਬਾਈ।
ਲੈ ਚੱਕਰ ਹੀ ਕੋਈ ਨਹੀਂ, ਤੋਰਾ ਤਾਰਾ ਦੇਖ ਕੇ ਜਾ ਬੱਚੀ। ਹਾਂ, ਜੇਠ ਸੂਈ ਸਾਰੇ ਕਾਸੇ ਕੰਪਲੀਟ ਹੋ ਬਈ।
ਕਿਆ ਓਕੇ ਬਾਈ, ਤੋਰਾ ਦੇਖੋ, ਬਰੀਡ ਇੱਕ ਨੰਬਰ ਆ ਕਿ ਨਹੀਂ ਬਾਈ?
ਹਾਂ ਹਾਂ, ਫੁੱਲ ਬਰੀਡ ਆ ਬਈ, ਫੁੱਲ ਕਾਦੂ ਐ ਅਗਲਾ।
ਹੂੰ
ਇੱਕ ਤਾਂ ਜਰਸੀ ਨੇ ਛੋਟੀ ਛੋਟੀ ਵਾਲੀ ਨਹੀਂ, ਐਚ ਐਫ ਜਿੱਡਾ ਕਰਦਾ ਪੂਰਾ ਬੈਠਦਾ।
ਸਹੀ ਗੱਲ ਆ ਬਾਈ।
ਥਣ ਥੁਣ ਬਹੁਤ ਚੰਗਾ ਲੇਵਾ ਮੂਹਰੋਂ ਬਾਹਲੀ ਲੈ, ਸਟਾਰਟਿੰਗ ਦੇਖ ਲਈ ਵੀ ਕਿਹੋ ਜਿਹੀ ਆ ਬਾਈ,
ਲੇਵਾ ਦੇਖੀ ਬਾਈ, ਪੰਡ ਵਾਲਾ ਲੇਵਾ ਲੱਗਿਆ ਕਰਮ ਵਾਲੇ ਨੂੰ। ਕਿਆ ਬਾਤ ਆ, ਖੜਨੀ ਖੁੜਨੀ, ਚਮਕ ਚਮਕ ਬੈਠਦੀ ਇੱਕ ਨੰਬਰ ਆ।
ਬਾਹਲੀ ਚੰਗੀ ਆ ਬਈ ਖੜਨੀ ਖੁੜਨੀ ਲੈ।
ਕਿਆ ਬਾਤ ਆ। ਲੈ ਲੈ ਬਾਈ, ਵਿਹੜੇ ਦੇ ਵਿਚਾਲੇ ਖੜਾ ਲਈ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ, ਮੋਟੀ ਮੋਟੀ ਚਵਾਈ ਆ, ਬੜਾ ਚੰਗਾ ਚੋਣ ਲੱਗਿਆ ਨਾ ਵੀਰੇ।
ਠੰਡੀ ਠੁੰਡੀ ਦਾ ਵੀ ਅੰਤ ਹੀ ਨਹੀਂ ਡਾਕਟਰ, ਲੈ ਭਾਵੇਂ ਇੱਥੇ ਚੋਈ ਕਰ ਲਾ, ਲੈ ਟੋਏ ਪਾਉਂਦੀ ਐ, ਨਹੀਂ ਗੱਲ ਵਾਲਾ ਕਹਿਣ ਵਾਲਾ। ਲੈ ਬਾਈ ਚਵਾਈ ਦਾ ਇੱਕ ਨੰਬਰ ਥੱਲੇ ਤਾਂ ਭਾਵੇਂ ਹੱਥ ਨਾਲ ਆਏ ਬੰਦਾ, ਇੰਨੀ ਗਰੰਟੀ ਚਵਾਈ ਚੰਗੀ ਤਾਂ।
ਸਹੀ ਗੱਲ ਆ ਬਾਈ, ਸਹੀ ਗੱਲ ਆ।
ਥਣ ਲੇਵਾ ਚਵਾਈ ਦੀ ਸੋਹਣੀ ਸੁਣ, ਸਾਰੇ ਪਾਸੇ ਇੱਕ ਨੰਬਰ ਆ ਡਾਕਟਰ ਯਾਰ।
ਹੂੰ ਸਹੀ ਆ ਬਾਈ, ਸਹੀ ਆ।
ਤਾਰੀਫ ਜਿੰਨੀ ਮਰਜ਼ੀ ਕਰੀ ਜਾਏ, ਇੰਨੀ ਚੰਗੀ ਆ ਬੱਚੀ।
ਉਹਨੂੰ ਵੀ ਥੋੜੀ ਆ ਕਿ ਨਹੀਂ, ਤੋਹਫਾ ਬਾਈ ਗਰਮੀਆਂ ਦਾ।
ਹਾਂ ਹਾਂ, ਆਪਾਂ ਨਾ ਕੋਈ ਕੰਮ ਕਰਿਆ, ਬਾਕੀ ਵਾਲੇ ਦੇਖ ਕੇ ਲੈ ਜਾਣਾ ਵਰਤ ਕੇ ਜਿਹਨੇ ਪੈਸੇ ਲਾਉਣੇ ਆ, ਐਵੇਂ ਕਹਿਣ ਦਾ ਕੀ ਫਾਇਦਾ ਵੀ ਬਈ ਆਏ ਆ ਜੋ ਆਪਣੀ ਜੀ
ਸਹੀ ਗੱਲ ਆ ਬਾਈ।
ਸਹੀ ਆ,
ਹਰੇਕ ਆਪਦੀ ਚੀਜ਼ ਨੂੰ ਸਲਾਉਂਦਾ ਬਾਈ ਯਾਰ, ਪਰ ਚੀਜ਼ ਆ ਜਿਹੜੀ ਉਹਨੂੰ ਸਲਾਇਆ ਜਾਊਗਾ।
ਸਹੀ ਗੱਲ,
ਹੁਣ ਚੀਜ਼ ਪੂਰੀ ਟੌਪ ਦੀ ਆ।
ਸਹੀ ਗੱਲ ਆ।
ਲੈ ਥਾਂ ਲਿਆ ਪਿੱਛੋਂ ਦਾ ਕਿਸੇ ਜਿਹਾ ਫਾੜੀ ਵਾਲਾ ਲਿਆ ਬੱਚੀ ਨੂੰ ਲੱਗਿਆ ਲੈ।
ਹੂੰ, ਕਿਆ ਬਾਤ।
ਢਿੱਲਾ ਢੁੱਲਾ ਬਹੁਤ ਆ ਬਾਈ ਪੰਗਾ ਬੱਚੀ ਦੇ ਹੱਥ ਨੂੰ ਸਾਰਾ ਕੱਢ ਜਾਣਗੀਆਂ ਇਹ
ਹੂੰ, ਪੂਰਾ ਐ ਟੌਪ ਦਾ ਲੇਵਾ ਬਣਾਊ ਕਿ ਨਹੀਂ?
ਪੂਰੀ ਬਾਈ। ਜਦ ਫਾਰਮ ਵਾਲੀ ਬੱਚੀ ਆ, ਅਗਲਾ ਕਹਿੰਦਾ ਫਾਰਮ 'ਚ ਰੱਖਣੀ ਆ, ਪੂਰੀ ਬਰੀਡ ਵਾਲੀ ਬੱਚੀ ਆ।
ਹੂੰ,
ਕ੍ਰਾਸ ਪਾਣੀ ਇਹਦੇ ਚ ਵੀ, ਅਗਲਾ ਕਹਿੰਦਾ ਇਹਦੇ ਰੰਗ ਨੂੰ ਦੇਖ ਕੇ ਕ੍ਰਾਸ ਕਹਿ ਦੂ, ਕ੍ਰਾਸ ਪ੍ਰੂਫ ਨਹੀਂ।
ਸਹੀ ਆ।
ਥਾਂ ਲੇਵਾ ਮਗਰ ਮੂਹਰ ਲਈ ਆ, ਖੱਬੇ ਵਾਲੇ ਵਾਲੀ ਫਿਰਦੀ ਬੱਚੀ ਲੈ।
ਹੂੰ, ਸਹੀ ਆ। ਲੈ ਬਾਈ, ਕਿਆ ਬਾਤ ਆ। ਤੇ ਮੁੱਲ ਕੀ ਆ ਭਰਾ ਜਾਇਜ਼?
ਬਾਈ ਯਾਰ ਹੋਰ ਕਿਸੇ ਕੋਲ ਨੱਬੇ ਬਾਨਵੇਂ ਕਰਦਾ ਅਗਲਾ, ਆਪਾਂ ਮੁੱਲ ਨਹੀਂ ਕਰਨਾ, ਸੱਤਰ ਚੋਂ ਸੋਲਾਂ ਕਰਨੀ ਇਕੱਲੀ।
ਹਾਂਜੀ, ਠੀਕ ਆ ਬਾਈ।
ਮੰਨ ਕੇ ਜਿਹੜਾ ਸੌਦਾ ਹੋਇਆ ਬਈ ਯਾਰ, ਇਹਦੇ ਚ ਘਾਟੇ ਵਾਧੇ ਕੰਮ ਕੋਈ ਨਹੀਂ ਹੋਣਾ।
ਓਕੇ ਬਾਈ, ਠੀਕ ਆ।
ਅੱਗੇ ਵੀ ਆਪਾਂ ਬੈਠਾ ਵੇਚ ਦੇਣਾ, ਜੇ ਕਿਸੇ ਨੇ ਮੁੱਲ ਕਰਾਉਣਾ ਬਾਈ ਨੇ ਜਿੱਤਣਾ ਹੀ ਆ ਫਿਰ ਪਚਾਸੀ ਨੱਬੇ ਕਰਾ ਲਈ।
ਹੂੰ ਹੂੰ ਓਕੇ ਬਾਈ,
ਜਿਹਨੂੰ ਸੱਤਰ ਹਜ਼ਾਰ ਦੀ ਚੰਗੀ ਲੱਗੀ ਉਹੀ ਫੋਨ ਲਾ ਲਿਆ ਆਪਾਂ ਨੂੰ ਬਸ।
ਬਹੁਤ ਠੀਕ ਹੈ ਬਾਈ। ਮੁੱਲ ਜਮਾ ਜਾਇਜ਼ ਆ, ਸੱਤਰ ਹਜ਼ਾਰ ਚ ਬਾਈ ਕਹਿੰਦਾ ਮਾੜਾ ਮੋਟਾ ਛੋੜ ਛੱਪਾ ਕਰ ਦਿਆਂਗੇ, ਜਿਵੇਂ ਮਰਜ਼ੀ ਲੈ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ, ਠੰਡੀ ਸੀਲ।
ਹਾਂ, ਬੱਚਾ ਛੱਡ ਨਾ ਛੱਡ ਕੋਈ ਚੱਕਰ ਹੀ ਨਹੀਂ। ਲੈ ਠੰਡੀ ਹੈ ਯਾਰ, ਲੱਤਾਂ ਦੇ ਲੈ ਕਿੱਥੇ ਕਰੀ ਖੜੀ ਹੈਗੀ, ਨਿਆਣਾ ਪਾਲਾ ਨਾ ਪਾਲਾ ਇੱਕ ਬਰਾਬਰ ਹੀ ਆ।
ਹੂੰ, ਸਹੀ ਗੱਲ ਆ।
ਲੈ ਚਵਾਈ ਦੇਖ ਡਾਕਟਰ
ਬਾਕੀ ਚਵਾਈ ਦੇਖੋ, ਬਾਹਲਾ ਚੰਗਾ ਚੋਣ ਆ ਯਾਰ, ਹਨਾ। ਮੋ ਹੂੰ ਮੋਟੀ ਮੋਟੀ ਚਵਾਈ ਆ, ਆਏ ਉਂਗਲ ਵਰਗੀ ਧਾਰ ਪੈਂਦੀ ਆ ਕਰਮ ਵਾਲੀ ਦੀ।
ਯਾਰ, ਜਵਾਕ ਨੂੰ ਲਿਆਵੇ ਵਾਲਾ ਉਹ ਵੀ ਚੋ ਦੂ ਇਹ।
ਲੈ ਕਿਆ ਬਾਤ ਆ, ਖੜਕਾ ਸੁਣਦਾ ਚਵਾਈ ਦਾ ਕਿ ਨਹੀਂ? ਬਾਹਲੀ ਚੰਗੀ।
ਥੱਲੇ ਦਾ ਯਾਰ ਡਾਕਟਰ ਇੱਕ ਨੰਬਰ ਆ,
ਹੂੰ, ਸਹੀ ਗੱਲ ਆ, ਬਾਹਲਾ ਚੰਗਾ ਚੋਣ ਆ ਬਈ ਕਰਮ ਵਾਲੀ ਦਾ।
ਥੱਲੇ ਨਹੀਂ ਕੱਟਿਆ ਕੰਮ ਉਹ ਵਾਲਾ ਕਹਿੰਦੇ ਕਿਤੇ ਥੱਲਿਓਂ
ਕਿਆ ਬਾਤ ਆ ਯਾਰ। ਲੈ ਮਗਰਲੇ ਥਣਾਂ ਦੀ ਦੇਖੋ ਚਵਾਈ, ਚਵਾਈ ਤੇ ਠੰਡੀ ਬਈ, ਮੈਂ ਕਹਿੰਦਾ ਕਿਆ ਬਾਤਾਂ ਹੀ ਆ। ਬਾਕੀ ਬਰੀਡ ਵੀ ਇੱਕ ਨੰਬਰ ਆ, ਗਰਮੀ ਨਹੀਂ ਮੰਨਣੀ, ਫੈਂਟ ਫੁੱਲ ਆਊ।
ਫੁੱਲ ਬਾਈ ਯਾਰ ਮਾਰਕੀਟ ਅੱਜ ਦਾ ਟਾਈਮ ਵਾਲਾ ਕਹਿੰਦਾ ਨਾ, ਮਾਰਕੀਟ ਵਾਲੀ ਵੱਛੀ ਆ ਫੁੱਲ ਲੈ।
ਸਹੀ ਗੱਲ ਆ ਬਈ, ਸਹੀ ਗੱਲ ਆ। ਹੂੰ, ਕਿਆ ਬਾਤ ਆ। ਲੈ।
ਕਿਲੋ ਨੂੰ ਦੁੱਧ ਕੱਢਦਾ, ਕਿਲੋ ਡੇਢ, ਠੰਡੀ ਸੀ ਲੈਣੀ ਡਾਕਟਰ ਆ।
ਹੂੰ,
ਬਾਕੀ ਬਾਈ ਮੇਰਾ ਜਿਹਨੇ ਸੌਦਾ ਕਰਨਾ ਪਹਿਲਾਂ ਵੈੜ ਸਾਰੀ ਦੇਖ ਲੇ, ਧਾਰਾਂ ਧੁਰਾਂ ਮਾਰਵਾ ਸਾਰਾ ਕੁਝ ਦੇਖ ਕੇ ਫੇਰ ਫੋਨ ਲਾਵੇ।
ਠੀਕ ਆ, ਸਹੀ ਆ।
ਠੀਕ ਆ, ਸਾਈ ਪਵਾਵਾਂਗੇ ਪੰਜ ਚਾਰ ਮਿੰਟਾਂ 'ਚ ਹੀ, ਐ ਨਹੀਂ ਵੀ ਅੱਧਾ ਘੰਟਾ ਹੋਊਗਾ ਫੇਰ ਸੌਦਾ ਕਰੇ।
ਠੀਕ ਆ, ਹਾਂਜੀ, ਠੀਕ ਆ।
ਠੀਕ ਆ, ਐਵੇਂ ਵਾਲਾ ਦੇਣਾ ਹੈ ਨਹੀਂ, ਪਹਿਲਾਂ ਫੋਨ ਲਾ ਕੇ ਪੁੱਛਣ ਲੱਗ ਜਾਂਦਾ, ਉਹ ਕੰਮ ਨਾ ਕਰੇ ਯਾਰ।
ਓਕੇ ਬਾਈ, ਠੀਕ ਆ ਬਾਈ।
ਹੂੰ
ਅੱਗੇ ਦੋ ਨੰਬਰ ਤੇ।
ਇਹਨੂੰ ਬਈ ਹੋ ਗਏ ਪੰਜ ਛੇ ਦਿਨ ਸੂਈ ਨੂੰ, ਮਗਰ ਬੱਚਾ ਇਹਦਾ।
ਓਕੇ, ਠੀਕ ਹੈ ਜੀ।
ਇਹਦੇ ਕੋਲ ਹੁਣ ਦੁੱਧ ਬਾਰਾਂ ਕਿਲੋ ਆ, ਠੰਡਾ ਜਮਾ
ਠੀਕ ਆ ਬਾਈ। ਹੂੰ, ਕਿੰਨਾ ਕੁ? ਬਾਰਾਂ ਲੀਟਰ ਹੁਣ ਬੋਲਾ ਬਾਈ?
ਬਾਰਾਂ ਕਿਲੋ ਵੀ ਖੁੱਲਾ ਗਾ ਦਾ ਚੋਕੇ ਲੈ ਯਾਰ, ਆਪਾਂ ਨੂੰ ਕੋਈ ਚੱਕਰ ਨਹੀਂ। ਜਦੋਂ ਗੇਟੋਂ ਬਾਹਰ ਹੋਈ ਕੋਈ ਗਾਰੰਟੀ ਨਹੀਂ, ਘਰੇ ਆਪਣੇ ਜਿਹੜਾ ਕੋਈ ਮਰਜ਼ੀ ਕਰ ਲਿਆ ਅਗਲਾ।
ਠੀਕ ਹੈ, ਓਕੇ, ਬਹੁਤ ਠੀਕ ਆ ਬਾਈ,
ਦੁੱਲਾ ਬੜਾ ਦੇ ਇਹ ਕੰਮ ਆਪਾਂ ਗਾਰੰਟੀ ਰੂਟੀ ਕਿਸੇ ਦੀ ਨਹੀਂ, ਆਪਦੇ ਘਰੇ ਨੈਟ ਫਰਕ ਕੇ ਆਪਣੇ ਲੈ ਜੀ।
ਬਹੁਤ ਠੀਕ।
ਬਾਰਾਂ ਕਿਲੋ ਦੁੱਧ ਹੋਊ, ਮਗਰ ਸੂਈ ਵੀ ਦੀ ਫੁੱਲ ਗਾਰੰਟੀ, ਉਹ ਐ ਨੂੰ ਤੋਕੜ ਹੋਊਗੀ ਅਗਲਾ ਕਹਿੰਦੇ ਵਿੱਚ ਬੰਦੇ ਐਵੇਂ ਕਹੀ ਜਾਂਦੇ ਸੋਲਾਂ ਸਤਾਰਾਂ ਕਿਲੋ ਦੁੱਧ ਦੇਊ ਡਾਕਟਰ,
ਠੀਕ ਹੈ ਜੀ। ਹੂੰ, ਸਹੀ ਗੱਲ ਆ ਬਾਈ।
ਵਜਨ ਵਾਲੀ ਆ, ਕੱਦ ਵਾਲੀ ਆ।
ਫੇਸ ਬੜਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਚਮਕ ਚੰਗੀ ਆ, ਲੇਵਾ ਚੰਗਾ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਰੇਟ ਯਾਰ ਤੋਂ ਉੱਪਰ ਵਾਲਾ ਦੇ ਦਾਂਗੇ ਇਹਨਾਂ ਰੇਟ, ਬਸ ਕੱਲੀ ਮਾੜੀ ਧਾਕੀ ਮੂੰਹ ਰੱਲੇ ਵਾਲੂ ਆ, ਚੋਣ ਚਾਂ ਦੀ ਇੱਕ ਨੰਬਰ ਆ, ਹੋਰ ਕੋਈ ਕਮੀ ਨਹੀਂ ਬੈਠ ਚ।
ਹੂੰ, ਠੀਕ ਆ ਬਾਈ।
ਹਾਂ, ਦੁੱਧ ਸੋਲਾਂ ਸਤਾਰਾਂ ਕਿਲੋ ਠੰਡਾ ਦੁੱਧ ਦੇਣਾ ਡਾਕਟਰ ਨੇ।
ਤੇ ਮੁੱਲ ਵੀ ਮੁੱਲ ਵੀਰੇ ਜਾਇਜ਼ ਆ।
ਬਈ ਮੁੱਲ ਇਹਦਾ ਬਿਆਲੀ ਹਜ਼ਾਰ ਰੁਪਏ ਲੈਣਾ ਆਪਾਂ, ਕਿਸੇ ਨੇ ਵੀ ਆ ਪਾ ਦੇਣਾ।
ਚੱਕ ਬਾਈ, ਜਮਾ ਜਾਇਜ਼ ਆ ਬਾਈ।
ਹੁਣ ਇਹਦੇ ਘਾਟਾ ਵਾਧਾ ਕੋਈ ਨਹੀਂ ਹੋਣਾ, ਜਿਹਨੂੰ ਚੰਗੀ ਲੱਗੀ ਉਹੀ ਫੋਨ ਲਾਵੇ।
ਹੂੰ,
ਆ ਐਵੇਂ ਘਾਟੇ ਵਾਧੇ ਦਾ ਕੰਮ ਕੋਈ ਨਹੀਂ ਇਹਦੇ ਚ।
ਮੁੱਲ ਕਰਾਉਣਾ ਬਾਈ ਕਹਿੰਦਾ ਜਿੱਡਾ ਮਰਜ਼ੀ ਕਰਾ ਲਾ, ਬਿਆਲੀ ਬਿਆਲੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਚਵਾਈ ਚਬੂਈ ਇੱਕ ਨੰਬਰ ਆ, ਦੇਣੀ ਹੋਈ ਆ ਬਸ ਇਹ।
ਕਿਆ ਬਾਤ ਹੈ ਯਾਰ, ਮੁੱਲ ਜਮਾ ਜਾਇਜ਼ ਆ ਨਾ।
ਹਾਂ ਹਾਂ,
ਵੈੜ ਚੰਗੀ ਆ, ਬਾਕੀ ਕੋਈ ਚੱਕਰ ਨਹੀਂ, ਧਾਰਾਂ ਵੀ ਬਾਈ ਮਾਰ ਦਿੰਨੇ ਆ।
ਧਾਰਾਂ ਧੂਰਾਂ ਬਈ ਜਿਹੜਾ ਕੋਈ ਮਰਜ਼ੀ ਚੋਲੇ, ਬੁੜੀ ਚੋਲੇ, ਬੰਦਾ ਚੋਲੇ, ਜਵਾਕ ਚੋਲੇ, ਹਿੱਲਣ ਵਾਲੀ ਐ ਹਿੱਲਣ ਵਾਲਾ ਕੰਮ ਨਿਆਣਾ ਪਾ ਨਾ ਪਾ।
ਸਹੀ ਸਹੀ ਆ। ਹੂੰ,
ਚਵਾਈ ਲੱਗੀ ਆ ਬਾਹਲੀ ਚੰਗੀ ਬਈ ਬੈਣ ਨੂੰ।
ਠੀਕ ਆ। ਲੈ ਬਾਈ ਜਿਵੇਂ
ਇਹਨਾਂ ਨੇ ਮਾੜਾ ਜਿਹਾ ਦੰਦ ਮਾਰਿਆ ਮੂੰਹ ਦਿਖਾਉਂਦਾ, ਮੈਨੂੰ ਪਹਿਲਾਂ ਦੱਸਦਾ ਸੌਦਾ ਕਰਨ ਤੋਂ ਬਾਅਦ ਚ ਰੌਲਾ ਪਾਵੇ ਤੇ ਕੋਈ ਫਾਇਦਾ ਨਹੀਂ।
ਠੀਕ ਆ, ਦਿਖਾ ਦੂੰਗਾ ਇੱਧਰ ਮੈਂ।
ਵੀ ਪੀੜ ਪੂੜ ਕੁਛ ਨਹੀਂ ਮੰਨਦੀ, ਵੀ ਇੱਕ ਇਹ ਤੇ ਆ ਮਾੜਾ ਜਿਹਾ ਤੇ ਮਾੜਾ ਜਿਹਾ ਉਹ ਤੇ ਆ, ਉਹ ਬੱਚੇ ਦਾ ਮਾਰਿਆ ਵਾ, ਹੋਰ ਕੋਈ ਚੱਕਰ ਨਹੀਂ।
ਹੂੰ, ਠੀਕ ਆ ਬਾਈ। ਹੂੰ,
ਹਾਂ, ਹੈਲਦੀ ਹੁਲਦੀ ਵਾਲਾ ਕੰਮ ਨਹੀਂ ਗਾ ਵੀ ਅਗਲਾ ਕਹੇ ਕਿਤੇ ਹਿੱਲਦੀ ਹੋਊਗੀ।
ਠੀਕ ਆ ਬਾਈ। ਲੈ ਚੂਣ ਬੜਾ ਚੰਗਾ।
ਲੈ ਚਵਾਈ ਚੂਈ
ਹਾਂ, ਮੂੰਹ ਤੇ ਨਹੀਂ ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਇਧਰ ਬੱਚਾ ਮੂੰਹ ਲਾਉਂਦਾ।
ਕੋਈ ਨਾ ਕੋਈ ਨਾ ਬਈ, ਇਹ ਹੈਲਦੀ ਨਹੀਂ। ਲੈ
ਹੂੰ, ਕਿਆ ਬਾਤ ਆ, ਬਾਹਲੀ ਚੰਗੀ ਚਵਾਈ ਆ, ਮੋਟੀ ਮੋਟੀ ਚਵਾਈ,
ਥੱਲੇ ਦਾ ਬਈ ਪੋਲੀ ਦੇ ਗੰਢ ਮਰੋੜੀ ਦੀ ਸਾਰੇ ਕਦੇ ਗਾਰੰਟੀ, ਉਹ ਬਾਹਲੀ ਚੰਗੀ ਚਵਾਈ।
ਬਾਹਲਾ ਬਾਹਲਾ ਚੰਗਾ ਚੋਣ ਹੈ ਹਨਾ।
ਲੈ ਥੱਲੇ ਦਾ ਇੱਕ ਨੰਬਰ ਆ ਡਾਕਟਰ।
ਕਿਆ ਬਾਤ, ਕਿਆ ਬਾਤ ਆ ਯਾਰ।
ਲੈ ਮਗਰੇ ਥਾਂ ਦਿਖਾ ਦੇ ਅਗਲੇ ਨੂੰ।
ਹੂੰ, ਲੈ ਕਿਆ ਬਾਤ ਆ ਬਾਈ, ਗਰਨ ਗਰਨ ਵਗਦੀ ਆ ਚਵਾਈ ਤੱਕ ਨਹੀਂ।
ਗਾਈਆਂ ਨੂੰ ਚਵਾਈ ਦਾ ਬਈ ਇੱਕ ਨੰਬਰ ਆ, ਸੌ ਚੋਂ ਸੌ ਆ। ਥੱਲੇ ਦਾ ਕੋਈ ਫੇਲ ਨਹੀਂ ਕਰ ਸਕਦਾ ਆ ਕੇ ਯਾਰ ਗਾਂ।
ਹੂੰ, ਸਹੀ ਆ, ਮੁੱਲ ਵੀ ਜਮਾ ਜਾਇਜ਼ ਆ ਯਾਰ, ਬਿਆਲੀ ਹਜ਼ਾਰ।
ਮੁੱਲ ਬਸ ਲੈਣ ਵਾਲੇ ਮੁੱਲ ਨਾ ਸਮਝੇ, ਮੁੱਲ ਹੀ ਤਾਂ ਪਚਵੰਜਾ ਸੱਠ ਮੰਗਦਾ ਵਾਲਾ।
ਸਹੀ ਗੱਲ ਆ ਬਾਈ।
ਤੂੰ ਵੀਡੀਓ ਹੋਰ ਵੀ ਪਾਵੇਂ, ਹਰ ਇੱਕ ਤੇ ਦੇਖ ਲੈ ਪਹਿਲਾਂ ਭਾਉਂਦੀ।
ਹੂੰ, ਸਹੀ ਗੱਲ ਆ ਬਾਈ।
ਲੈ
ਕਿਆ ਬਾਤ ਆ, ਦੇਖੋ ਕਿੰਨੀਆਂ ਕੁ ਧਾਰਾਂ ਮਾਰੀਆਂ, ਬਾਹਰਲੀ ਦੇਖੋ।
ਬਾਲਟੀ ਕਿੱਥੇ ਆ ਗਈ ਡਾਕਟਰ? ਲੈ ਥਾਣ ਥੂਣ ਦੇ ਕੇ ਅੱਗੇ ਫਿਰ ਤਾਂ ਠੰਡੀ ਸੀ ਦਾ ਅੰਤ ਕੋਈ ਨਹੀਂ।
ਹੂੰ, ਹਾਂ, ਮੁੱਠੀ ਵਾਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਮੁੱਲ ਜਮਾ ਜਾਇਜ਼।
ਨਿਆਣਾ ਪਾ ਨਾ ਪਾ, ਦੋਨਾਂ ਪੜਨ ਦਾ ਇੱਕ ਕੰਮ ਹੀ ਹੋਊ ਬਈ, ਵਜਨ ਵਾਲੀ ਆ, ਕੱਦ ਵਾਲੀ ਆ,
ਹੂੰ, ਭਾਜ ਵੈੜ ਆ ਬਾਈ ਹਨਾ। ਕਿਆ ਬਾਤ ਆ, ਬਰੀਡ ਦੇਖ।
ਫੁੱਲ ਕੁਆਲਿਟੀ ਵਾਲਾ ਬਣਾ ਬਈ, ਐ ਨਹੀਂ ਗੱਲ ਹੋਊ।
ਸਹੀ ਗੱਲ ਆ ਬਾਈ।
ਸੋਲਾਂ ਸਤਾਰਾਂ ਕਿਲੋ ਠੰਡਾ ਦੁੱਧ ਦੇਣਾ ਡਾਕਟਰ ਆ, ਵੀਹ ਬਾਈ ਨਹੀਂ ਕਹਿੰਦੇ ਤੇ ਭਾ ਕਿਸੇ ਨੂੰ ਨਹੀਂ ਦੇਣਾ ਇਹ ਆਪਾਂ ਨੂੰ।
ਹੂੰ, ਸਹੀ ਹੈ, ਸਹੀ ਹੈ ਬਾਈ, ਸਹੀ ਹੈ।
ਹਾਂ।
ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।